ਨੌਜਵਾਨ ਸਾਥੀਓ, ਮੇਰੇ ਤੋਂ ਪਹਿਲਾਂ ਬੋਲਦੇ ਹੋਏ ਸਾਡੇ ਗੁਰਪ੍ਰੀਤ ਗੋਗੀ ਜੀ ਨੇ ਬੜੇ ਵਿਸਤਾਰ ਨਾਲ ਤੁਹਾਡੇ ਆਪਣੇ ਵਿਚਾਰ ਸਾਂਝੇ ਕੀਤੇ ਆ। ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਕਿਉਂਕਿ ਤੁਹਾਨੂੰ ਬਹੁਤ ਸਮਾਂ ਹੋ ਗਿਆ।
ਕਰਾ ਸਕਦੇ ਹਾਂ, ਕਿਹਦੇ ਰਾਜਾ ਵੜਿੰਗ ਦੀ ਪੂਛ ਫੜਾਂਗੇ ਜਾਂ ਕਿਸੇ ਹੋਰ ਦੀ? ਸੋ ਮੇਰੀ ਬੇਨਤੀ ਹੈ, ਜਿਹੜਾ ਆਪਣੇ ਸ਼ਹਿਰ ਦਾ ਆਪਣਾ ਹੈ, ਆਪਣਾ ਸਾਥੀ, ਆਪਣਾ ਭਰਾ, ਆਪਣਾ ਵਸਨੀਕ ਹੈ, ਆਪਾਂ ਇੱਕ ਇੱਕ ਵੋਟ ਝਾੜੂ ਦੇ ਉੱਤੇ ਲਾ ਕੇ ਇਹਨਾਂ ਨੂੰ ਕਾਮਯਾਬ ਬਣਾਈਏ, ਲੋਕ ਸਭਾ 'ਚ ਭੇਜੀਏ। ਤੇ ਸਾਥੀਓ, ਕੋਈ ਕਿ ਸਾਡੀ ਸਰਕਾਰ ਨੇ, ਸਾਹਿਬ ਭਗਵੰਤ ਸਿੰਘ ਮਾਨ ਜੀ ਨੇ ਦੋ ਸਾਲਾਂ 'ਚ ਕੰਮ ਕੀਤਾ, ਗੁਰਪ੍ਰੀਤ ਗੋਗੀ ਜੀ ਨੇ ਦੋ ਸਾਲਾਂ 'ਚ ਕੰਮ ਕੀਤਾ ਤਾਂ ਵੋਟ ਪਾਇਆ। ਰਿਪੋਰਟ ਕਾਰਡ ਨਾਲ ਚੱਕੀ ਫਿਰਦਾ ਸਾਡਾ ਐਮਐਲਏ। ਸੋ ਰਿਪਰੈਜ਼ੈਂਟੇਟਿਵ ਉਹ ਜਿਹੜਾ ਆਵਾਜ਼ ਚੱਕੇ, ਗੱਲ ਕਰੇ। ਮੈਂ ਉਮੀਦ ਕਰਦਾ ਕਿ ਸੂਝਵਾਨ ਵੋਟਰ ਲੁਧਿਆਣੇ ਦੇ ਸ਼੍ਰੀ ਅਸ਼ੋਕ ਪ੍ਰੈਸ਼ਰ ਪੱਪੀ ਜੀ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਵੱਡੀ ਲੀਡ ਤੇ ਲੁਧਿਆਣੇ ਤੋਂ ਜਿਤਾ ਕੇ ਭੇਜਣਗੇ। ਇੰਨੀ ਗੱਲਾਂ ਕਹਿੰਦਾ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹੈਲੋ ਹੈਲੋ, ਗੋਗੀ ਜੀ ਨੂੰ ਬੇਨਤੀ ਹੈ ਕਿ ਉਹ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨ। ਐਮਐਲਏ ਗੁਰ, ਮੈਂ ਇੱਕ ਜੈਕਾਰਾ ਬੁਲਾਉਣਾ ਜੀ, ਸਾਰਿਆਂ ਨੇ ਗੱਜ ਵੱਜ ਕੇ ਜਵਾਬ ਦੇਣਾ, ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਮੇਰੇ ਪਿੱਛੇ ਵੀਰ ਖੜੇ, ਉਹਨਾਂ ਨੂੰ ਕਹਾਂਗਾ ਕਿਰਪਾ ਕਰਕੇ ਅੱਜ ਇੱਕ ਉਹ ਤੀਜਾ ਸ਼ਮਸ਼ਾਨ ਘਾਟ ਜਿਹੜਾ ਆਪਣੇ ਪਰਲੀ ਪੱਤੀ 'ਚ ਆ, ਉਹਦਾ ਸ਼ੈੱਡ ਨਹੀਂ ਸੀ, ਉਹ ਸ਼ੈੱਡ ਬਣ ਗਿਆ। ਨੰਬਰਦਾਰ ਸਾਹਿਬ, ਤੁਸੀਂ ਇੱਧਰਲੇ ਪ੍ਰਧਾਨ ਹੋ ਸ਼ਮਸ਼ਾਨ ਘਾਟ ਸਾਹਿਬ, ਇੱਧਰਲੇ ਤੁਸੀਂ ਟੈਲਾਂ ਲਵਾਤੀਆਂ ਸਾਰੇ। ਹੋਰ ਜੋ ਜੋ ਕੰਮ ਨੇ, ਇਹ ਮੈਂ ਕਿਸੇ ਦਾ ਅਹਿਸਾਨ ਨਹੀਂ ਕਰ ਰਿਹਾ, ਮੈਂ ਸਿਰਫ ਆਪਣੀ ਜੋ ਜੋ ਕੰਮ ਕੀਤੇ ਨੇ, ਕਿਤਾਬਾਂ ਮੇਰੀਆਂ ਤੁਹਾਡੇ ਘਰਾਂ ਹੁਣ ਹੱਥਾਂ 'ਚ ਹੁਣੇ ਮੇਰੇ ਮੁੰਡੇ ਵੰਡਣਗੇ, ਵੰਡੋ ਵੀ ਮਨੀਸ਼ ਜੀ। ਹਾਂ ਹੈਂ? ਹਾਂ, ਪਲੱਸ ਟੂ ਦਾ ਸਕੂਲ ਤੁਹਾਡਾ ਪਾਸ ਕਰਾਉਣਾ, ਅਸੀਂ ਕੋਈ ਕੁਝ ਵੇਚਣਾ ਤੇ ਸਾਨੂੰ ਮਾਲ ਨਹੀਂ, ਉਹਦਾ ਪੈਸਾ ਨਹੀਂ ਮਿਲਦਾ। ਉਹ ਅਸੀਂ ਆ ਦੋ ਤੁਹਾਡੇ ਖੜੇ ਆ ਪੁੱਤਰ, ਤੁਹਾਡੇ ਵੀਰ, ਇਹ ਵਾਅਦਾ ਕਰਕੇ ਜਾਂਦੇ ਆ ਤੋਂ ਤੁਹਾਡੀ ਸੰਗਤ ਦੇ ਵਿੱਚ, ਰੱਬ ਰੂਪੀ ਤੁਸੀਂ ਇੱਕ ਪਰਮਾਤਮਾ ਦਾ ਰੂਪ ਹੋ, ਜਿਹੜਾ ਤੁਹਾਡੇ ਨਾਲ ਕੋਈ ਬਦਕਲਾਮੀ ਜਾਂ ਝੂਠ ਬੋਲ ਕੇ ਜਾਊਗਾ, ਉਹਦੀ ਧੁਰ ਦਰਗਾਹ ਗਤੀ ਨਹੀਂ ਹੋਣੀ, ਇਹ ਗੱਲ ਪੱਕੀ ਹੈ। ਇਹ ਸਿੱਧੀ ਗੱਲ ਆ। ਹੁਣ ਜੋ ਅਸਲੀ ਤੁਹਾਡੇ ਦੋ ਕੰਮ ਨੇ, ਇੱਕ ਘਰਾਂ ਦੇ ਮਾਲਕਾਨਾ ਹੱਕ, ਜਿਹਦਾ ਕਿ ਡਰੋਨ ਸਰਵੇ ਹੋ ਚੁੱਕਿਆ, ਲਿਸਟਾਂ ਬਣ ਗਈਆਂ ਆ, ਚੋਣ ਜਾਬਤਾ ਲੱਗਣ ਕਰਕੇ ਅਸੀਂ ਉਹ ਰਜਿਸਟਰੀਆਂ ਤਿਆਰ ਨਹੀਂ ਕਰਾ ਪਾਏ। ਅਗਲੀ ਵਾਰ ਤੁਹਾਡੀ ਕਚਹਿਰੀ 'ਚ ਅਸੀਂ ਤਾਂ ਆਵਾਂਗੇ ਜੇ ਤੁਹਾਡੇ ਹੱਥਾਂ 'ਚ ਪਹਿਲਾਂ ਰਜਿਸਟਰੀਆਂ ਫੜਾਵਾਂਗੇ, ਨਹੀਂ ਤਾਂ ਬਿਲਕੁਲ ਵੋਟ ਨਾ ਪਾਇਓ।
ਪਹਿਲਾਂ ਆਓ, ਗੁਰੂ ਦੀ ਦਿੱਤੀ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਤੋਂ ਪਹਿਲਾਂ ਬੋਲਦੇ ਹੋਏ ਇਸ ਹਲਕੇ ਦੀ ਨੁਮਾਇੰਦਗੀ ਕਰਦੇ ਇੱਥੇ ਦੇ ਐਮਐਲਏ ਗੁਰਪ੍ਰੀਤ ਗੋਗੀ ਜੀ, ਸਾਡੀ ਭਾਬੀ ਜੀ ਦਵਿੰਦਰ ਘੁੰਮਣ ਕਾਲਾ ਜੀ,
ਇਹ ਤੁਹਾਡੀ ਤਾਕਤ ਨੇ ਲਾਏ ਨੇ, ਤੁਹਾਡੀ ਵੋਟ ਦੀ ਤਾਕਤ ਜਿਹੜੀ ਤੁਸੀਂ ਉੱਧਰ ਅੱਜ ਤੋਂ ਦਿਖਾਈ ਸੀ ਨਾ ਦਸ ਦਸ ਫਰਵਰੀ ਨੂੰ, ਹੈ ਵੀਹ ਫਰਵਰੀ ਦਾ ਵੋਟਾਂ ਦਾ ਰਿਜ਼ਲਟ ਆਇਆ ਸੀ ਨਾ, ਜਿੱਦਣ ਮੈਂ ਇੱਥੇ ਬੋਲ ਕੇ ਗਿਆ ਸੀਗਾ ਕਿ ਮੈਂ ਇਸੇ ਪਿੰਡ ਦਾ ਦੋਹਤਾ ਤੇ ਤੇ ਦੋਹਤਿਆਂ ਦਾ ਕੰਮ ਆ ਆਪਣੇ ਨਾਨਕਿਆਂ ਦਾ ਧਿਆਨ ਰੱਖਣਾ। ਇਸ ਕਰਕੇ ਕਿਰਪਾ ਕਰਕੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਕੰਮ ਤੁਹਾਡੇ ਗਲੀਆਂ ਨਾਲੀਆਂ ਸੜਕਾਂ ਲਾਈਟਾਂ ਪਾਰਕਾਂ ਸੀਵਰੇਜ ਪਾਣੀ ਜੇ ਉਹ ਉਹ ਮੈਂ ਬੈਠਾ ਇੱਕ ਤੁਹਾਡਾ ਸੇਵਾਦਾਰ ਆ। ਵੱਡਾ ਲਾਣੇਦਾਰ ਹੁਣ ਤੁਸੀਂ ਬਣਾ ਕੇ ਭੇਜਣਾ ਇਹਨੂੰ।
ਕੇ ਜਾਓ ਜੀ। ਤੇ ਇੱਕ ਦੋ ਮਿੰਟ ਦੀ ਦੀਪ ਢਿੱਲੋਂ ਜੀ ਦਾ ਸਨਮਾਨ ਕੀਤਾ ਜਾਊਗਾ ਐਮਐਲਏ ਸਾਹਿਬ ਤੇ ਐਮਪੀ ਸਾਹਿਬ ਵੱਲੋਂ ਤੇ ਜੈਸਮੀਨ ਜੀ, ਜੱਸੀ ਜੀ ਦਾ। ਆਓ, ਦੋ ਮਿੰਟ ਆਓ ਜੀ, ਦੋ ਮਿੰਟ ਢਿੱਲੋਂ ਸਾਹਿਬ।
ਬਹੁਤ ਬਹੁਤ ਧੰਨਵਾਦ ਸਾਡੇ ਸਤਿਕਾਰਯੋਗ ਅਸ਼ੋਕ ਪ੍ਰਾਸ਼ਰ ਜੀ, ਸਾਡੇ ਐਮਐਲਏ ਸਾਹਿਬ, ਸਾਡੇ ਬਹੁਤ ਹੀ ਸਤਿਕਾਰਯੋਗ ਚਿਹਰੇ ਪਹੁੰਚੇ ਹੋ। ਸੋ ਪਿਆਰੀ ਜੋੜੀ ਦਾ ਸਨਮਾਨ ਹੋ ਰਿਹਾ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤੁਹਾਡੇ ਇਸ ਪਿਆਰ ਦੇ ਕਰਜ਼ਦਾਰ ਹਾਂ। ਗੁਰਪ੍ਰੀਤ ਸਿੰਘ ਬੇਦੀ ਜੀ, ਉਹਨਾਂ ਦੇ ਪਿਆਰੇ ਦੋਸਤ ਜਿੰਨੇ ਵੀ ਤੁਸੀਂ ਪਹੁੰਚੇ ਹੋ, ਸਾਰੇ ਨਗਰ ਨਿਵਾਸੀ, ਪਿੰਡ ਸੁਨੇਤ ਦੇ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਰਿਆਂ ਨੇ ਸਾਡੇ ਸਤਿਕਾਰਯੋਗ ਅਸ਼ੋਕ ਪ੍ਰਾਸ਼ਰ ਜੀ ਦਾ।
ਦੇ ਕੰਮਾਂ ਦੇ ਨਾਲ ਜੁੜ ਕੇ ਅੱਜ ਇੱਥੇ ਐਡਾ ਭਰਵਾਂ ਹੁੰਗਾਰਾ ਰੈਲੀ ਦੇ ਰੂਪ ਦੇ ਵਿੱਚ ਬਣ ਗਿਆ।
ਤੇ ਜਿਹੜੇ ਨਰਿੰਦਰ ਮੋਦੀ ਨੇ, ਉਹਨਾਂ ਦਾ ਇਹ ਕਹਿਣਾ ਕਿ ਜਿਹੜੀ ਪੰਜਾਬ ਦੇ ਮੁੱਖ ਮੰਤਰੀ ਨੇ, ਉਹ ਦਿੱਲੀ ਦੇ ਜਿਹੜੇ ਸ਼ਹਿਜ਼ਾਦੇ ਨੇ, ਉਹਨਾਂ ਦੇ ਇਸ਼ਾਰੇ ਨੱਚਦੇ। ਉਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਇਹ ਹੁਣ ਕੰਮ ਵਾਲੇ ਬੰਦੇ ਨੂੰ ਜੋ ਮਰਜ਼ੀ ਕਹੀ ਜਾਣ। ਮੋਦੀ ਨੂੰ ਕਹੇ ਸਾਡਾ ਜਿਹੜਾ ਅੱਠ ਹਜ਼ਾਰ ਕਰੋੜ ਰੁਪਈਆ ਪਹਿਲਾਂ ਉਹ ਦੇ, ਪੰਜਾਬ ਦੀ ਗੱਲ ਤਾਂ ਕਰੀ ਬਾਅਦ ਚ।
ਮੋਦੀ ਦਾ ਇਹ ਵੀ ਕਹਿਣਾ ਜੀ ਇੱਕ ਜੂਨ ਤੋਂ ਬਾਅਦ ਜਿਹੜੇ ਕੇਜਰੀਵਾਲ ਸਾਹਿਬ ਅੰਦਰ ਚੱਲ ਜਾਣਗੇ, ਫਿਰ ਜਿਹੜਾ ਪੰਜਾਬ ਦੀ ਪੰਜਾਬ ਜਿਹੜੀ ਸਰਕਾਰ ਹੈ ਉਹ
ਮੋਦੀ ਨੂੰ ਕਹੇ ਜਿਹੜੇ ਸੰਘਰਸ਼ੀ ਬੰਦੇ ਹੁੰਦੇ ਆ, ਉਹਨਾਂ ਨੂੰ ਅੰਦਰ ਬਾਹਰ ਦੀ ਪਰਵਾਹ ਨਹੀਂ ਹੁੰਦੀ। ਜਿਨ੍ਹਾਂ ਨੇ ਸੇਵਾ ਕਰਨੀ ਆ, ਉਹ ਅੰਦਰ ਬੈਠੇ।
ਤੇ ਇੱਕ ਤੁਸੀਂ ਰਾਜਾ ਵੜਿੰਗ ਨੂੰ ਗੱਲ ਕਹੀ ਸੀ ਕਿ ਮਤਲਬ ਇੱਕ ਇੱਕ ਤਰੀਕ ਤੋਂ ਉਹਨਾਂ ਨੇ ਚੱਲ ਜਾਣਾ ਅ, ਗਿੱਦੜਬਾਹੇ, ਤੇ ਉਹਨਾਂ ਦਾ ਇਹ ਕਹਿਣਾ ਕਿ ਇੱਕ ਤਰੀਕ ਤੋਂ ਬਾਅਦ ਕਹਿੰਦਾ ਮੈਂ ਅ, ਜਿਹੜੇ ਅਸ਼ੋਕ ਪ੍ਰੈਸ਼ਰ ਪੱਪੀ ਉਹਨਾਂ ਦੇ ਘਰ ਦੇ ਵਿੱਚ ਜਾ ਕੇ ਚਾਹ ਦਾ ਪਿਆਲਾ ਸਾਂਝਾ ਕਰਾਂਗਾ।
ਅੱਜ ਵੀ ਜੀ ਆਇਆਂ ਨੂੰ, ਚਾਹ ਤਾਂ ਜਿਹੜਾ ਮਰਜ਼ੀ ਪੀ ਸਕਦਾ।
ਪੱਪੀ ਜੀ, ਇੱਕ ਤੁਸੀਂ ਇੱਥੇ ਵਾਅਦਾ ਕੀਤਾ ਲੋਕਾਂ ਦਾ ਰਜਿਸਟਰੀਆਂ ਦਾ, ਰਜਿਸਟਰੀਆਂ ਦਾ ਵਾਅਦਾ ਕੀਤਾ ਵੀ ਲੋ ਇਹਨਾਂ ਦੀ ਰਜਿਸਟਰੀ ਬਣ ਜੂਗੀ ਜੀ?
ਬਿਲਕੁਲ ਬਿਲਕੁਲ, ਗੋਗੀ ਜੋ ਕਹਿੰਦਾ ਉਹ ਕਰਕੇ ਦਿਖਾਉਂਦਾ।
ਠੀਕ ਹੈ ਜੀ।
ਹਾਂਜੀ ਸਰ, ਕੀ ਕਹਿਣਾ ਚਾਹੁੰਦਾ ਜਿਹੜਾ ਕਿ ਅੱਜ ਅਸ਼ੋਕ ਪ੍ਰੈਸ਼ਰ ਪੱਪੀ ਜੀ ਬੀਐਸ ਨਗਰ ਪਹੁੰਚੇ ਨੇ ਔਰ ਗੁਰਪ੍ਰੀਤ ਗੋਗੀ ਹਲਕਾ ਪੱਛਮੀ ਦੇ ਐਮਐਲਏ ਵੀ?
ਅੱਜ ਜੀ ਸਾਡੇ ਐਮਐਲਏ ਸਾਹਿਬ ਦੀ
ਇੱਕ ਜੋ ਅਸੀਂ ਸਵੇਰ ਦੇ ਲਾਲਾ ਲਾਲਾ, ਅਸੀਂ ਵੀ ਰਿਫਰੈਸ਼ ਹੋ ਗਏ ਪਰਿਵਾਰ ਨੂੰ।
ਅਸੀਂ ਪਿੰਡ ਸੁਨੇਤ ਵਿਖੇ ਬਹੁਤ ਵੱਡਾ ਪ੍ਰੋਗਰਾਮ ਲਿਖਿਆ ਜੋ ਅਸ਼ੋਕ ਪ੍ਰਾਸ਼ਰ ਪੱਪੀ ਜੀ ਨੂੰ
ਲਓ ਜੀ।
Thank you ਜੀ।
ਵੱਧ ਤੋਂ ਵੱਧ ਲੀਡ ਨਾਲ ਜਿਤਾ ਕੇ ਭੇਜਾਂਗੇ।
ਔਰ ਗੋਗੀ ਬਾਈ,
ਔਰ ਤੁਸੀਂ ਇਲਾਕੇ ਦਾ ਇਕੱਠ ਦੇਖ ਹੀ ਰਹੇ ਹੋ, ਮਤਲਬ ਇੱਕ ਇੱਕ ਵੋਟ ਅਸੀਂ ਅੱਜ ਪਵਾ ਮਤਲਬ ਪਵਾਵਾਂਗੇ ਇੱਕ ਤਰੀਕ ਨੂੰ ਔਰ ਵੱਡੀ ਲੀਡ ਨਾਲ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜਾਂਗੇ।
ਅਸ਼ੋਕ ਪੱਪੀ ਜੀ,
ਅਸ਼ੋਕ ਪ੍ਰਾਸ਼ਰ ਪੱਪੀ ਜੀ ਨੂੰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਉਹਨਾਂ ਦੀ ਲੀਡ ਬਹੁਤ ਵੱਡੀ ਹੋਏਗੀ। ਲੁਧਿਆਣਾ 'ਚ ਕੋਈ ਕੈਂਡੀਡੇਟ ਉਹਨਾਂ ਦੇ ਮੁਕਾਬਲੇ ਨਹੀਂ ਠਹਿਰ ਸਕੇਗਾ।
ਇੱਕ ਦੱਬ ਕੇ ਤਾੜੀ।
ਬਹੁਤ ਹੀ ਇਮਾਨਦਾਰ, ਬਹੁਤ ਹੀ ਵਧੀਆ ਛਵੀ ਦੇ ਇਨਸਾਨ ਨੇ
ਠੀਕ ਹੈ ਜੀ,
ਅਸ਼ੋਕ ਪਰਾਸਰ ਪੱਪੀ ਜੀ, ਉਹਨਾਂ ਦੇ ਨਾਮ ਤੇ ਦੱਬ ਕੇ ਤਾੜੀ ਮਾਰ ਦਿਓ।
ਔਰ ਅਸੀਂ ਦਿਨ ਰਾਤ ਇੱਕ ਕੀਤਾ ਹੋਇਆ। ਆ ਤੁਸੀਂ ਅੱਜ ਨਿਗਾਹ ਮਾਰ ਲਿਓ, ਜਿੰਨਾ ਇਕੱਠ ਸਾਡਾ ਸੁਨੇਤ ਪਿੰਡ ਦੇ ਵਿੱਚ ਹੋਇਆ, ਇੰਨਾ ਵੱਡੀ ਇਕੱਠ ਕਿਤੇ ਵੀ ਨਹੀਂ ਹੋਇਆ ਇਸ ਏਰੀਏ ਵਿੱਚ।
ਜੀ ਆਇਆਂ ਕਹਿੰਦੇ ਆ। ਤਨਵੀਰ ਬਾਈ, ਧਾਲੀਵਾਲ ਸਾਹਿਬ, ਬੇਦੀ ਪਰਿਵਾਰ, ਪੂਰੀ ਫੈਮਿਲੀ, ਸਾਹਿਲ ਅਗਰਵਾਲ ਪਰਿਵਾਰ, ਕਾਕੀ ਬਾਈ ਜੀ, ਇਹਨਾਂ ਨੇ ਸਾਰਾ ਅਰੇਂਜਮੈਂਟ ਕੀਤਾ, ਬਹੁਤ ਸੋਹਣਾ ਅਰੇਂਜਮੈਂਟ ਹੈ ਔਰ ਜਿੰਨੀ ਕੁ ਅਸੀਂ ਉਮੀਦ ਕੀਤੀ ਸੀ, ਉਹ ਤੋਂ ਜ਼ਿਆਦਾ ਗਿਣਤੀ 'ਚ ਤੁਸੀਂ ਇੱਥੇ ਇਕੱਠੇ ਹੋਏ ਹੋ।
ਦੇਖੋ ਜੀ, ਪੂਰਾ ਵਿਸ਼ਵਾਸ ਆ ਸਾਨੂੰ, ਵੱਡੀ ਲੀਡ ਨਾਲ ਜਿਤਾ ਕੇ ਭੇਜਾਂਗੇ। ਬਹੁਤ ਕੰਮ ਕੀਤੇ ਆਪਣੀ ਮਾਨ ਸਰਕਾਰ ਨੇ, ਜੋ ਰਹਿੰਦੇ ਨੇ ਉਹ ਵੀ ਕਰੇ ਜਾਣਗੇ।
ਇੱਕ ਆਪ ਦੇ ਨਾਲ ਹੀ ਦੱਬ ਕੇ ਤਾੜੀ ਮਾਰ ਦਿਓ।
ਸਰਕਾਰ ਸਾਡੀ ਅਵੱਸ਼ ਬਣੇਗੀ।
ਠੀਕ ਹੈ ਜੀ।
ਗੋਗੀ ਬਾਈ।
ਇਹ ਸਭ ਤੋਂ ਵੱਡਾ ਕਰਨਾ ਜ਼ੀਰੋ ਬਿੱਲ। ਤੁਸੀਂ ਸਭ ਨੇ ਦੇਖਿਆ, ਤੁਸੀਂ ਪੱਤਰਕਾਰ ਵੀ ਹੋ, ਤੁਹਾਡੇ ਵੀ ਘਰ ਦੇ ਜ਼ੀਰੋ ਬਿੱਲ ਆਉਂਦੇ ਪਏ ਨੇ। ਸਾਰੇ ਜਿੰਨੇ ਵੀ ਇੱਥੇ ਮੇਨ ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ, ਜੋ ਬਜ਼ੁਰਗ ਪਹੁੰਚੇ ਨੇ, ਇਹ ਸਾਡੇ ਪਿਆਰ ਨੂੰ ਸਰਕਾਰ ਦੇ ਕੰਮਾਂ ਕਰਕੇ ਇੱਥੇ ਪਹੁੰਚੇ ਨੇ। ਇਸ ਕਰਕੇ ਆਮ ਆਦਮੀ ਦੀ ਪਾਰਟੀ ਦੀ ਜਿੱਤ ਯਕੀਨੀ ਹੈ। ਅਸ਼ੋਕ ਪਰਾਸ਼ਰ ਪੱਪੀ ਜੀ ਪਾਰਲੀਮੈਂਟ ਦੀਆਂ ਪੌੜੀਆਂ ਚੜ੍ਹ ਕੇ ਸਾਰੇ ਰੁਕੇ ਹੋਏ ਕੰਮ ਲੁਧਿਆਣੇ ਦੇ ਪੂਰੇ ਕਰਕੇ ਲਿਆ।
ਤੇ ਬੇਦੀ ਜੀ, ਜਿਹੜਾ ਇਕੱਠ ਨਜ਼ਰ ਆਇਆ, ਲੋਕਾਂ ਦਾ ਪਿਆਰ ਹੈ ਜਿਹੜਾ ਸਤਿਕਾਰ।
ਇਹ ਤੁਸੀਂ ਆਪ ਦੇਖਿਆ ਜੀ ਮੇਰੇ ਪੱਤਰਕਾਰ ਵੀਰਾਂ ਨੇ ਕਿ ਇਕੱਠ ਦੱਸਦਾ ਸੀਗਾ ਕਿ ਇੱਥੋਂ ਦੀ ਲੈ ਕੇ ਉਹ ਚੌਂਕ ਦਾ ਇਕੱਠ ਸੀਗਾ। ਤੁਸੀਂ ਦੇਖਿਆ ਕੋਈ ਬਾਹਰੋਂ ਬੰਦੇ ਨਹੀਂ ਬੁਲਾਏ, ਸਾਰੇ ਪਿੰਡ ਦੇ ਲੋਕਲ ਬੰਦੇ, ਮੇਰੇ ਵਾਰਡ ਦੇ ਬੰਦੇ, ਕੋਈ ਬਾਹਰਲੇ ਬੰਦਾ ਇੱਥੇ ਕੋਈ ਨਹੀਂ ਸੀ।
ਤੇ ਬੇਦੀ
ਬੀਜੇਪੀ ਦਾ ਨਾਰਾ, ਬੀਜੇਪੀ ਦਾ ਨਾਰਾ ਹੀ ਝੂਠਾ ਉਹ।
ਆਮ ਆਦਮੀ ਪਾਰਟੀ ਨੇ ਕਿਹਾ ਤੇਰਾਂ ਜ਼ੀਰੋ ਨਾਰਾ ਹੋਏਗਾ।
ਤੇਰਾਂ ਜ਼ੀਰੋ, ਸਾਡੀਆਂ ਤੇਰਾਂ ਸੀਟਾਂ ਆ ਰਹੀਆਂ ਨੇ ਜੀ ਆਮ ਆਦਮੀ ਪਾਰਟੀ ਦੀਆਂ। ਸਾਡੇ ਸੀਐਮ ਸਾਹਿਬ ਨੇ ਜੋ ਕਿਹਾ ਉਹੀ ਹੋਏਗਾ।
ਤੇ ਬੇਦੀ ਜੀ, ਇੱਕ ਵਾਅਦੇ ਵੀ ਕਰਕੇ ਗਏ ਨੇ ਵੀ ਇੱਥੇ ਰਜਿਸਟਰੀਆਂ ਦਾ ਜਿਹੜਾ ਮੇਨ ਸੀ, ਤਾਰਾਂ ਦਾ ਮੇਨ ਮੁੱਦਾ ਸੀ, ਕਿਉਂ ਵੀ ਕਈ ਵਾਰੀ ਚੋਣਾਂ ਦੇ ਵਿੱਚ ਵਾਅਦੇ ਕਰ ਜਾਂਦੇ ਨੇ, ਵਾਅਦੇ ਵਿੱਚ ਹੀ ਰਹਿ ਜਾਂਦੇ।
ਨਹੀਂ ਨਹੀਂ, ਉਹ ਐਮਐਲਏ ਸਾਹਿਬ ਨੇ ਡਰੋਨ ਦੇ ਥਰੂ ਸਾਰੇ ਕੰਮ ਲਾਤੇ ਹੋਏ ਨੇ। ਡਰੋਨ ਇੱਥੇ ਅੱਜ ਤੋਂ ਤਿੰਨ ਮਹੀਨੇ ਪਹਿਲਾਂ ਡਰੋਨ ਘੁੰਮ ਕੇ ਗਿਆ ਪਿੰਡ ਦੇ ਵਿੱਚ, ਨੰਬਰ ਲਾ ਕੇ ਰਜਿਸਟਰੀਆਂ ਕਰਾ ਕੇ ਦੇਵਾਂਗੇ ਵੱਧ ਤੋਂ ਵੱਧ।